ਬਾਈ, ਆਹ ਕਿੰਨੇ ਦੀ ਆ ਫਿਰ?
ਇਹ ਬਾਜ਼ਾਰ 'ਚ ਜਿਵੇਂ 28 29,000 ਦੀ, ਆਪਾਂ 19,000 ਦੀ ਦੇ ਦਿਆਂਗੇ।
ਸਿਰਫ 19,000 ਚ ਦੋਗੇ ਇਹ?
ਸਿਰਫ 19,000 ਦੀ। ਇੱਕ ਗੱਲ ਹੋਰ, ਜਿਹੜਾ ਸ਼ੇਅਰ ਕਰਕੇ ਆਏਗਾ ਉਹਨੂੰ ਹੋਰ ਵੀ ਲੈਸ ਕਰਕੇ ਦੇਵਾਂਗੇ।
ਹੋਰ ਵੀ ਲੈਸ ਕਰੋਗੇ?
ਹੋਰ ਵੀ। ਵੇਖੋ ਜੀ, 5 ਸਟਾਰ ਵਾਸ਼ਿੰਗ ਮਸ਼ੀਨ ਹੈ, ਬਾਜ਼ਾਰ 'ਚ 14 15,000 ਦੀ, ਆਪਣੇ ਕੋਲ 9,000 ਦੀ, ਸਾਲ ਦੀ ਗਾਰੰਟੀ ਦੇਵਾਂਗੇ।
ਨਾਲ ਗਾਰੰਟੀ ਵੀ ਦੋਗੇ?
ਗਾਰੰਟੀ ਵੀ।
ਆ ਇਸੇ ਦਾ ਤੁਸੀਂ ਪੂਰਾ ਢੇਰ ਲਾਈ ਬੈਠੇ ਹੋਗੇ, ਹਨਾ?
ਹਾਂਜੀ।
ਤੇ ਆਹ ਡੱਬਾ ਬੰਦ ਨਹੀਂ, ਮਾੜਾ ਜਿਹਾ ਖੋਲ ਕੇ ਦਿਖਾਓਗੇ?
ਹਾਂਜੀ, ਡੱਬਾ ਬੰਦ ਵੀ ਆਪਣੇ ਕੋਲ ਏਸੀ ਨੇ।
ਦੇਖੋ ਦੋਸਤੋ, ਜਮਾ ਹੁਣ ਡੱਬੇ ਹੁਣ ਤੁਹਾਡੇ ਸਾਹਮਣੇ ਹੀ ਖੁੱਲ ਰਹੇ ਨੇਗੇ। ਐਵੇਂ ਨਾ ਕਹੋ ਵੀ ਕਿਤੇ ਉਂਜੀ ਰੰਗ ਦੇ ਮਾਰ ਮਾਰ ਕੇ ਰੱਖਤੇ ਬਾਈ ਨੇ।
ਨਾ ਨਾ, ਬਿਲਕੁਲ ਫਰੈਸ਼, ਸਾਲ ਦੀ ਫੁੱਲ ਗਾਰੰਟੀ, ਨਵਾਂ ਬਿਲਕੁਲ ਡੱਬਾ ਬੰਦ ਪੀਸ ਹੈ।
ਤੇ ਬਾਈ, ਕਿੰਨੇ ਦਾ ਹੈਗਾ ਫਿਰ ਇਹ?
ਇਹ 25,000 ਰੁਪਏ ਦਾ, ਸਾਲ ਦੀ ਗਾਰੰਟੀ, ਫਿੱਟ ਕਰਕੇ ਆਵਾਂਗੇ ਵਿੱਚ।
ਅੱਛਾ, ਬਾਜ਼ਾਰ 'ਚ ਕੀ ਕੀਮਤ ਆ ਬਾਈ ਇਹਦੀ?
ਬਾਜ਼ਾਰ 'ਚ 35,000 ਤੋਂ ਘੱਟ ਕੋਈ ਏਸੀ ਨਹੀਂ ਹੈਗਾ। ਆਪਣੇ ਕੋਲ 25 25,000 ਦੇ ਸਪਰੇਟ ਏਸੀ, ਸਾਲ ਦੀ ਗਾਰੰਟੀ।
ਹਾਂਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ। ਤੁਸੀਂ ਐ ਸੋਚਦੇ ਹੋਵੋਗੇ ਵੀ ਅਸੀਂ ਖੇਤਾਂ 'ਚ ਅੱਜ ਕਿੱਧਰ ਤੁਰੇ ਫਿਰਨੇ ਆ ਵੀ ਤੁਹਾਨੂੰ, ਪਰ ਅਸੀਂ ਜਿੱਥੇ ਆਏ ਹੋਏ ਆ, ਇੱਥੇ ਜਿਹੜੇ ਵੱਡੇ ਵੱਡੇ ਸ਼ੋਰੂਮ ਨੇ ਨਾ, ਜਿਹੜੀਆਂ ਚੀਜ਼ਾਂ ਉੱਥੋਂ ਵੀ ਨਹੀਂ ਮਿਲਦੀਆਂ, ਉਹੋ ਜਿਹੇ ਏਸੀ, ਫਰਿੱਜ, ਵਾਸ਼ਿੰਗ ਮਸ਼ੀਨਾਂ ਬਿਲਕੁਲ ਹੀ ਘੱਟ ਰੇਟਾਂ ਤੇ। ਆਜੋ ਬਾਈ ਨਾਲ ਗੱਲ ਕਰਦੇ ਹਾਂ। ਹੁਣ ਤੁਹਾਨੂੰ ਐ ਲੱਗੀ ਜਾਂਦਾ ਹੋਣਾ ਵੀ ਕਿੱਧਰ ਖੇਤਾਂ 'ਚ ਅੱਜ ਘੁਮਾਈ ਜਾਂਦਾ। ਆ ਬਾਈ ਨੇ ਨਾ ਇੱਥੇ ਵੱਡੇ ਵੱਡੇ ਸ਼ੋਰੂਮਾਂ ਤੋਂ ਵੀ ਘੈਂਟ ਸਿਸਟਮ ਖੋਲਿਆ ਪਿਆ। ਬਾਈ ਦੀ ਗੱਲਬਾਤ ਤਾਂ ਸੁਣੀ ਆ, ਬਾਕੀ ਬਾਈ ਤੋਂ ਸੁਣ ਕੇ ਪਤਾ ਲੱਗੂ ਕੀ ਕਹਿੰਦਾ। ਕਿੱਦਾਂ ਹਰਪਾਲ ਬਾਈ?
ਵਧੀਆ ਜੀ ਵਧੀਆ, ਕੀ ਹਾਲ ਚਾਲ ਦਰਸ਼ਨ ਸਿੰਘ ਜੀ?
ਵਧੀਆ ਵਧੀਆ ਬਾਈ, ਕਿਵੇਂ ਠੀਕ ਹੋ?
ਹੋਰ ਠੀਕ ਹਾਂ, ਬਹੁਤ ਵਧੀਆ, ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਹੋਰ
ਬਾਈ, ਇਹਦਾ ਜੰਗਲ ਚ ਮੰਗਲ ਵਾਲੀ ਗੱਲ ਕੀਤੀ ਪਈ ਹੈ।
ਜੰਗਲ ਚ ਮੰਗਲ, ਹੋਰ ਹੋਰ।
ਤੁਹਾਡੀ ਵੀਡੀਓ ਵੇਖੀ ਸੀਗੀ ਤੁਸੀਂ ਕੱਲ ਪਰਸੋਂ ਜਿਹੜੀ ਪਾਈ ਹੈਗੀ, ਉਹ ਤੁਸੀਂ ਕਹੀ ਜਾਂਦੇ ਵੀ ਅੱਧੇ ਅੱਧੇ ਰੇਟਾਂ 'ਚ ਸਮਾਨ, ਇਹ ਕੀ ਸਿਸਟਮ ਹੈ, ਮਾੜਾ ਸਮਝਾਓਗੇ ਸਾਨੂੰ ਵੀ?
ਇਹ ਠੀਕ ਹੈ। ਹਾਂਜੀ। ਬਿਲਕੁਲ ਘੱਟ ਸਿਸਟਮ ਇਹ ਬਹੁਤ ਵਧੀਆ ਹੈ ਜੀ। ਇਹ ਬਿਲਕੁਲ ਨਵੀਆਂ ਡੱਬਾ ਬੰਦ ਫਰਿੱਜਾਂ ਨੇ, ਸਕ੍ਰੈਚ ਵਾਲੀਆਂ ਫਰਿੱਜਾਂ ਨੇ। ਜਿਵੇਂ ਕਹਿ ਦਿੰਦੇ ਆਪਾਂ ਵੀ ਮਾੜੀ ਜੀ ਝਰੀਟ ਆ ਗਈ, ਮਾੜਾ ਜਿਹਾ ਬਿਲਕੁਲ ਦਾਗ ਪੈ ਗਿਆ, ਉਹੀ ਕੰਪਨੀ ਰਿਜੈਕਟ ਕਰਕੇ ਸਾਨੂੰ ਬਿਨਾਂ ਗਾਰੰਟੀ ਤੋਂ ਦੇ ਦਿੰਦੀ ਹੈ।
ਹਾਂਜੀ ਹਾਂਜੀ।
ਪਰ ਅਸੀਂ
ਅੱਛਾ, ਮੰਨ ਲਓ ਜਿਵੇਂ ਆਹ ਵਰਲਪੂਲ ਦੀ ਫਰਿੱਜ ਹੈ ਬਾਈ, ਕੀ ਬਾਜ਼ਾਰ ਰੇਟ ਕੀ ਹੈ ਇਹਦਾ?
ਹਾਂਜੀ। ਬਾਜ਼ਾਰ ਦੇ ਵਿੱਚ ਜਿਵੇਂ 16 17,000 ਦਾ ਫਰਿੱਜ ਹੈ, ਸਾਡੇ ਕੋਲ 10 10,000 ਦਾ ਫਰਿੱਜ ਹੈ।
ਇਹ 10,000 ਚ ਦੋਗੇ?
10,000 ਚ ਦੇ ਦੇ।
ਦੇਖੀ ਕਿਤੇ ਐਵੇਂ ਮੁੱਕਰ ਜੋ ਬਾਅਦ ਜਦੋਂ ਕੋਈ ਆਏ ਅਗਲੇ ਕਹਿਣ ਵੀ ਐਵੇਂ ਸਿੱਟੀ ਜਾਂਦੇ ਸੀਗੇ।
ਨਾ ਨਾ, ਆਪਾਂ ਜ਼ਬਾਨ ਤੋਂ ਇਹ ਖਾਲਸੇ ਦੀ ਜ਼ਬਾਨ ਹੈ, ਕੋਈ ਮਾੜੀ ਮੋਟੀ ਜ਼ਬਾਨ ਥੋੜੀ ਇਹ।
ਅੱਛਾ ਅੱਛਾ। ਤੇ ਆਹ ਜਿਹੜੀ ਬਾਈ ਵੱਡੀ ਸਰੀ ਹੈਗੀ,
ਹਾਂਜੀ। ਇਹ ਵੱਡੀ 28,000 ਦੀ ਫਰਿੱਜ ਹੈ ਬਾਜ਼ਾਰ ਦੇ ਵਿੱਚ, ਆਪਾਂ 18,000 ਦੀ, 19,000 ਦੀ ਦੇ ਦਿਆਂਗੇ।
ਵੇਖਿਓ ਦੋਸਤੋ, ਲੁੱਟ ਲੋ ਮੇਲਾ, ਪਹੁੰਚ ਜੋ।
ਹਾਂ।
ਪਰ ਐਵੇਂ ਵੀ ਇੱਥੇ ਆਉਣ ਵਾਸਤੇ ਤੁਹਾਨੂੰ ਮੁਸ਼ਕਲ ਕਰਨੀ ਪੈਣੀ ਹੈ, ਕਿਉਂਕਿ ਪਹਿਲਾਂ ਮੈਂ ਹੀ ਬੋਂਦਲ ਗਿਆ ਸੀਗਾ ਮਸਾਂ ਬਾਈ, ਗੇੜੇ ਗੂੜੇ ਜੇ ਕੱਢ ਕੇ ਆਏ ਆਂਗੇ ਮੈਂ ਤੇ ਹਰਦੀਪ।
ਤੇ ਲੁੱਟ ਲਓ ਮੇਲਾ, ਆ ਜਾਓ ਬਾਈ। ਹੋਰ ਕੀ ਕੁਛ ਆ ਦਿਖਾਇਓ।
ਬਹੁਤ ਵਧੀਆ ਜੀ। ਆਹ ਡਬਲ ਡੋਰ ਦਾ ਫਰਿੱਜ ਹੈ ਜੀ, ਨਵਾਂ 42,000 ਦਾ ਹੈ, ਆਪਣੇ ਕੋਲ 24-25 ਹਜ਼ਾਰ ਦਾ ਹੈ ਜੀ।
ਹਾਂਜੀ, ਅੱਛਾ ਜੀ, 24-25 ਹਜ਼ਾਰ।
ਹਾਂਜੀ ਹਾਂਜੀ,
ਬਾਈ ਇੰਨੇ ਸਸਤੇ ਕਾਹਤੋਂ ਹੋਣਗੇ
ਸਸਤੇ ਅੰਜੀ ਦੇਈ ਜਾਂਦੇ ਆ ਜੀ। ਇਹ ਤਾਂ ਬਹੁਤ ਵਧੀਆ ਚੀਜ਼ ਹੈ।
ਬਾਈ?
ਨਾਲ ਦਾ ਸਾਰਾ ਸੌਦਾ ਨਾਲ ਦਾ, ਇਹ ਨਹੀਂ ਹੈਗਾ ਵੀ ਰਿਪੇਅਰ ਕੀਤੀਆਂ ਹੋਈਆਂ, ਤਿਆਰ ਕੀਤੀਆਂ ਹੋਈਆਂ ਨੇ। ਇਹ ਸਾਰਾ ਸਮਾਨ ਕੰਪਨੀ ਦਾ ਜੈਨੂਅਨ ਹੈ। ਮਾੜਾ ਜਿਹਾ ਦਾਗ ਪਿਆ ਹੈ, ਉਹੀ ਡਿਫੈਕਟਡ ਹੈ ਬਸ, ਬਾਹਰ ਜਿਵੇਂ ਮਾੜਾ ਜਿਹਾ ਨਿਸ਼ਾਨ ਪੈ ਗਿਆ ਉਹ।
ਹਰਪਾਲ ਬਾਈ, ਮੈਂ ਇਹੀ ਗੱਲ ਲੱਗਿਆ ਸੀ ਕਰਨ ਵੀ ਐਵੇਂ ਤਾਂ ਨਹੀਂ ਕਿਤੇ ਵੀ ਬਾਹਰੋਂ ਚਮਕ ਦਮਕ ਜੀ ਹੋਵੇ ਹਨਾ, ਤੇ ਬਾਅਦ ਜਦੋਂ ਚਲਾਉਣ ਵੇਲੇ ਕੁਝ ਹੋਰ ਹੀ ਹੋ ਜੇ।
ਹਾਂਜੀ ਹਾਂਜੀ ਹਾਂਜੀ। ਨਾ ਨਾ ਨਾ, ਰਿਪੇਅਰ ਨਹੀਂ ਹੈਗੀ ਕੁਛ ਵੀ, ਬਿਲਕੁਲ ਜੈਨੂਅਨ ਹੈ। ਨਾਲ ਦਾ ਕੰਪਰੈਸ਼ਰ, ਨਾਲ ਦੀ ਗੈਸ, ਬਿਲਕੁਲ ਡੱਬਾ ਬੰਦ ਪੈਕ ਕਰਕੇ ਦਿਆਂਗੇ।
ਠੀਕ ਹੈ, ਠੀਕ ਹੈ ਜੀ।
ਭਾਵੇਂ ਦਾਜ ਵਿੱਚ ਦੇ ਦਿਓ, ਇਹੋ ਜੀ ਚੀਜ਼ ਹੈ, ਪਤਾ ਵੀ ਨਹੀਂ ਲੱਗਦਾ। 19-21 ਦਾ ਮਾੜਾ ਮੋਟਾ ਸਕ੍ਰੈਚ ਹੋਏਗਾ, ਜ਼ਿਆਦਾ ਕੋਈ ਵੱਡਾ ਡੈਂਟ ਨਹੀਂ ਹੋਏਗਾ। ਕੋਈ ਰਿਪੇਅਰ ਨਹੀਂ, ਕੋਈ ਤਿਆਰ ਨਹੀਂ ਕੀਤੇ, ਸਾਰਾ ਕੰਮ ਜੈਨੂਅਨ ਹੈ। ਸਿਰਫ ਸਕ੍ਰੈਚ ਕਰਕੇ ਸਾਡੇ ਕੋਲ ਲੈਸ ਰੇਟ ਤੇ ਆ ਰਹੇ, ਅਸੀਂ ਲੈਸ ਰੇਟ ਤੇ ਦੇ ਰਹੇ ਹਾਂ।
ਹਾਂਜੀ ਦੋਸਤੋ, ਦੇਖ ਲਓ, ਬਾਕੀ ਲੁੱਟ ਲਓ ਮੇਲਾ। ਤੇ ਬਾਈ ਏਸੀ ਇਹ ਪੁਰਾਣੇ ਨੇ ਕਿ ਨਵੇਂ ਵੀ ਰੱਖੇ ਨੇ ਆਪਾਂ ਨੇ?
ਇਹ ਪੁਰਾਣੇ ਵੀ ਮਿਲ ਜਾਣਗੇ ਸਾਡੇ ਕੋਲ, ਨਵੇਂ ਵੀ ਮਿਲ ਜਾਣਗੇ। ਨਵੇਂ ਕਮਰੇ, ਤਿੰਨ ਕਮਰੇ ਭਰੇ ਪਏ ਨੇ। ਤੇ
ਅੱਛਾ ਬਾਈ, ਫਿਰ ਜਿਹੜੇ ਆਪਾਂ ਹੁਣ ਇੱਥੇ ਪੁਰਾਣੇ ਦੀ ਵੀ ਗੱਲ ਕਰ ਲੈਂਦੇ ਹਾਂ ਸਾਹਮਣੇ, ਪੁਰਾਣਾ ਕਿੰਨੇ ਕੁ ਤੱਕ ਪਊਗਾ?
ਹਾਂਜੀ ਹਾਂਜੀ। ਪੁਰਾਣਾ ਮੰਨ ਕੇ ਚਲੋ 12-13 ਹਜ਼ਾਰ ਦਾ, ਕੰਡੀਸ਼ਨ ਦੇ ਹਿਸਾਬ ਨਾਲ ਦਿੱਤਾ ਜਾਂਦਾ। ਜਿਵੇਂ ਕੁਝ ਕੋਈ ਸਾਲ 2 ਸਾਲ ਚੱਲਿਆ, ਕੋਈ 10 ਸਾਲ ਵੀ ਚੱਲਿਆ ਮਿਲ ਜੇਗਾ। ਰਿਪੇਅਰ ਕੀਤੇ ਵੀ ਮਿਲ ਜਾਣਗੇ, ਰਿਪੇਅਰ ਕਰ ਵੀ ਦਿੰਦੇ ਅਸੀਂ, ਰਿਪੇਅਰ ਦਾ ਵੀ ਸਾਡਾ ਕੰਮ ਹੈ। ਬਾਕੀ ਸਕ੍ਰੈਚ ਵਾਲੇ ਡੱਬਾ ਬੰਦ ਏਸੀ ਵੀ ਆ ਨਾਲ ਪਏ ਹੋਏ ਨੇ ਵਰਲਪੂਲ ਕੰਪਨੀ ਦੇ, ਡੱਬਾ ਬੰਦ ਪੀਸ ਦੇ ਦਿਆਂਗੇ।
ਹਾਂਜੀ ਹਾਂਜੀ
Whirlpool company, career company.
ਬਾਈ, ਏਸੀਆਂ ਦਾ ਵੀ ਢੇਰ ਲਾਇਆ ਪਿਆ ਬਾਈ ਨੇ।
ਏਸੀਆਂ ਦਾ ਵੀ ਵਾਧੂ ਸਟਾਕ ਪਿਆ ਜੀ।
ਤੇ ਬਾਈ ਇਹ ਕਿੰਨੇ ਦਾ ਗਿਆ ਏਸੀ ਫਿਰ?
ਇਹ ਏਸੀ ਜਿਵੇਂ ਬਾਜ਼ਾਰ 'ਚ 35,000 ਤੋਂ ਕੋਈ ਏਸੀ ਘੱਟ ਨਹੀਂ ਹੈਗਾ, ਸਾਡੇ ਕੋਲ 25-25 ਹਜ਼ਾਰ ਦਾ ਫਿੱਟ ਕਰਕੇ ਦਿਆਂਗੇ, ਸਾਲ ਦੀ ਗਾਰੰਟੀ ਵੀ ਦਿਆਂਗੇ, ਫਿੱਟ ਵੀ ਕਰਕੇ ਦਿਆਂਗੇ।
ਫਿੱਟ ਵੀ ਕਰਕੇ ਦੋਗੇ ਬਾਈ? ਇਹ ਜਿਹਾ ਮੌਕਾ ਤਾਂ ਕਿਤੇ ਮਿਲਣੇ ਨਹੀਂ ਬਾਈ ਬਣ ਕੇ ਲੁੱਟ ਲਓ ਮੌਕਾ, ਇਹ ਨਾ ਹੋਵੇ ਜਿੰਨੇ ਨੂੰ ਤੁਹਾਡੀ ਵਾਰੀ ਆਵੇ ਉਹਨੇ ਨੂੰ ਸਟਾਕ ਮੁੱਕ ਜੇ। ਬਾਈ ਸਟਾਕ ਕਿੰਨਾ ਗਿਆ ਫਿਰ?
ਸਟਾਕ ਵਾਧੂ ਹੈ ਜੀ, ਨਾਲ ਦੀ ਨਾਲ ਹੋਰ ਵੀ ਆਈ ਜਾਂਦਾ, ਜਾਈ ਜਾਂਦਾ, ਆਈ ਜਾਂਦਾ, ਜਾਈ ਜਾਂਦਾ।
ਠੀਕ ਹੈ ਦੋਸਤੋ, ਇੱਕ ਖਾਸ ਗੱਲ ਇਹ ਹੈ ਕਿ ਬਾਈ ਹਰਪਾਲ ਖਨੌਰੀ ਇਲਾਕੇ ਦੇ ਵਿੱਚ ਤਾਂ ਮੈਨੂੰ ਲੱਗਦਾ ਤਕਰੀਬਨ 30-30 ਕਿਲੋਮੀਟਰ ਤੱਕ ਸਾਰੇ ਜਾਣਦੇ ਨੇ ਵੀ ਹਰਪਾਲ ਦਾ ਨਾਮ ਕੀ ਹੈਗਾ। ਬਾਈ ਬਹੁਤ ਘੈਂਟ ਮਿਸਤਰੀ ਹੈ ਵੀ ਐਦਾਂ ਨਹੀਂ ਕਿ ਵੀ ਮੰਨ ਲਓ ਹੁਣ ਕੱਲ ਨੂੰ ਕੋਈ ਚੀਜ਼ 'ਚ ਦਿੱਕਤ ਆਈ ਤਾਂ ਤੁਹਾਨੂੰ ਲਾਮਾ ਆਊਗਾ। ਜਦੋਂ ਮਰਜ਼ੀ ਆਓ ਬਾਈ ਨਾਲ ਕਨੈਕਟ ਕਰਿਓ ਬਾਈ।
20-22 ਸਾਲਾਂ ਤੋਂ ਅਸੀਂ ਰਿਪੇਅਰ ਦਾ ਕੰਮ ਕਰ ਰਹੇ ਹਾਂ। ਮੈਂ ਛੋਟਾ ਜਿਹਾ ਹੁੰਦਾ ਸੀ ਜਦੋਂ ਦੀ ਰਿਪੇਅਰ ਕਰਦਾ ਪਿਆ ਵਾਂ।
ਤੇ ਫਿਰ ਬਾਈ ਹੁਣ ਇਹ ਜੰਗਲ 'ਚ ਇਹ ਦੱਸ ਮੈਨੂੰ ਪਹਿਲਾਂ, ਜਦੋਂ ਤੁਸੀਂ ਇੰਨਾ ਸਮਾਨ ਖਰੀਦਿਆ, ਇੰਨੇ ਇੰਨੇ ਵਧੀਆ ਫਰਿੱਜਾਂ, ਵਧੀਆ ਏਸੀ ਦੇਖ ਲਏ ਆਪਾਂ ਨੇ ਸਾਰਾ ਕੁਝ ਹਨਾ, ਫਿਰ ਤੁਸੀਂ ਬਾਈ ਖਨੌਰੀ 'ਚ ਤੁਹਾਡੀ ਚੰਗੀ ਭਲੀ ਦੁਕਾਨ ਹੈ, ਤੁਸੀਂ ਐਵੇਂ ਹਾਂ ਤੁਸੀਂ ਖੇਤਾਂ 'ਚ ਕਿਉਂ ਕਰਕੇ ਬੈਠੇ ਹੋਗੇ?
ਹਾਂ ਇਹ ਹਾਂਜੀ, ਤੁਹਾਡੇ ਕਹਿਣ ਦਾ ਮਤਲਬ ਵੀ ਆ ਵੀ ਸ਼ਹਿਰ 'ਚ ਕਿਉਂ ਨਹੀਂ ਕੀਤਾ ਵੀ ਡੇਰੇ ਆ? ਇਹ ਪਤਾ ਕੀ ਚੱਕਰ ਹੈ ਜੀ, ਸ਼ਹਿਰ ਦੇ ਵਿੱਚ ਬਹੁਤ ਸ਼ੋਰੂਮ ਨੇ, ਪਰ ਅਸੀਂ ਬਿਲਕੁਲ ਘੱਟ ਰੇਟ ਤੇ ਵੇਚਾਂਗੇ। ਅਸੀਂ ਲੋਕ ਸ਼ਹਿਰ ਤੋਂ ਪਿੰਡ 'ਚ ਡੇਰੇ ਤੇ ਲੈ ਕੇ ਆਉਣਾ ਹੈ। ਵਿਦੇਸ਼ਾਂ 'ਚ ਜੋ ਲੋਕ ਜਾ ਕੇ ਕੰਮ ਕਰਦੇ ਆ 50-50 ਲੱਖ ਰੁਪਈਆ ਲਾ ਕੇ, ਅਸੀਂ 50 ਲੱਖ ਨਹੀਂ, 10-20 ਲੱਖ ਨਾਲ ਹੀ ਕੰਮ ਚਲਾਇਆ ਹੈ ਤੇ ਬਹੁਤ ਵਧੀਆ ਕਮਾਈ ਹੋ ਰਹੀ ਹੈ। ਆਪਦੀ ਬਿਲਕੁਲ ਜਾਇਜ਼ ਜਿਹੜੀ ਆਪਣੀ ਹੱਕ ਦੀ ਕਮਾਈ ਖਾਓ, ਨਜਾਇਜ਼ ਕਿਸੇ ਨਾਲ ਕਰੋ ਨਾ। ਕਮਾਈ ਵੀ ਕਰੋ, ਲੋਕਾਂ ਨੂੰ ਵੀ ਫਾਇਦਾ ਹੋਵੇ। 10-10 20-20 ਹਜ਼ਾਰ ਰੁਪਇਆ ਫਰਿੱਜ ਸਸਤਾ। ਆ LG company ਦਾ ਫਰਿੱਜ ਹੈ ਜੀ, ਇਹ 42,000 ਦਾ ਨਵਾਂ ਹੈ, ਸਾਡੇ ਕੋਲ 25,000 ਦਾ, 10 ਸਾਲ ਦੀ ਗਾਰੰਟੀ ਵਾਰੰਟੀ, ਬਿੱਲ ਕੱਟ ਕੇ ਦੇਵਾਂਗੇ, ਪੱਕਾ GST ਦਾ ਬਿੱਲ ਹੋਏਗਾ। ਕੋਈ ਬਿੱਲ ਵੀ ਦੇਵਾਂਗੇ।
ਅੱਛਾ, ਬਿੱਲ ਵੀ ਕੱਟ ਕੇ ਦੋਗੇ ਬਾਈ? ਦੋਸਤੋ, ਬਿੱਲ ਵੀ ਕੱਟ ਕੇ ਦੇਣਗੇ। ਕਿੰਨੀ, 42,000 ਦਾ ਕਿਹਾ ਬਾਈ?
42,000 ਦਾ ਨਵਾਂ ਹੈ, ਤੁਸੀਂ 38,000 ਦਾ ਵੀ ਮੰਨ ਕੇ ਚੱਲੀਏ ਨਾ ਜੇ, ਫਿਰ ਵੀ ਲਾ ਲਓ ਸਾਹਿਬ ਵੀ 13,000 ਰੁਪਈਆ ਸਸਤਾ ਹੈ। ਬਿੱਲ ਵੀ ਦਵਾਂਗੇ, ਗਾਰੰਟੀ ਵੀ ਦਵਾਂਗੇ, ਸਾਰਾ ਕੁਝ ਦਵਾਂਗੇ।
ਨਹੀਂ, 38 ਦਾ ਕਹਿ ਰਹੇ ਹੋ, ਫਿਰ ਤਾਂ 5000 ਘੱਟ ਹੋਇਆ।
38 ਦਾ ਨਹੀਂ, ਅਸੀਂ 25 ਦਾ ਦਵਾਂਗੇ।
ਅੱਛਾ, 25 ਦਾ। ਦੋਸਤੋ, 25,000 ਰੁਪਏ ਦੇ ਵਿੱਚ ਸਿਰਫ ਇਹ 42,000 ਰੁਪਏ ਦਾ ਫਰਿੱਜ ਹੈਗਾ। ਬਾਈ ਕਹਿੰਦਾ 25,000 ਰੁਪਏ ਦੇ ਵਿੱਚ ਪੱਕਾ ਬਿੱਲ ਦੇਣਗੇ ਤੁਹਾਨੂੰ।
10 ਸਾਲ ਦੀ ਗਾਰੰਟੀ ਵਾਰੰਟੀ ਜੋ ਕੰਪਨੀ ਦੀ ਹੈ, ਕੰਪਨੀ ਵਾਲੇ ਘਰ ਜਾ ਕੇ ਠੀਕ ਕਰਕੇ ਆਉਣਗੇ।
ਬਾਈ, ਮੈਨੂੰ ਐਂ ਲੱਗੀ ਜਾਂਦਾ ਯਾਰ ਕਿਤੇ ਮੈਂ ਸੁਪਨਾ ਤਾਂ ਨਹੀਂ ਦੇਖੀ ਜਾਂਦਾ, ਸੱਚ ਹੀ ਬੋਲੀ ਜਾਂਦੇ ਹੋ?
ਇਹ ਬਿਲਕੁਲ ਹਕੀਕਤ ਹੈ ਜੀ।
ਦੋਸਤੋ, ਇਹ ਜਿਹਾ ਮੌਕਾ ਤਾਂ ਦੁਬਾਰਾ ਮਿਲਣਾ ਨਹੀਂ, ਲੁੱਟ ਲਓ ਮੌਕਾ। ਤੇ ਬਾਈ ਬਣ ਕੇ ਇੱਕ ਵਾਰੀ ਵੈਸੇ ਨਾ ਤੁਸੀਂ ਆਪਾਂ ਨੰਬਰ ਚਲਾਵਾਂਗੇ ਵੀ ਤੁਹਾਡਾ ਥੋੜਾ ਨੰਬਰ ਅਤੇ ਯਾਨੀ ਕਿ ਜਿਵੇਂ ਕਿਸੇ ਨੇ ਪਹੁੰਚਣਾ ਉਹ ਕਿੱਦਾਂ ਪਹੁੰਚੂਗਾ ਇੱਥੇ।
ਆਪਣਾ ਨੰਬਰ ਹੈ ਜੀ 93571 25435, 95013 90831, 93571 25435, 95013 90831।
ਤੇ ਇੱਕ ਹੋਰ ਗੱਲ
ਡੇਰਾ ਵਾਹਲਿਆਂ ਦਾ, ਪਿੰਡ ਜੋਗੇਵਾਲਾ, ਨੇੜੇ ਖਨੌਰੀ, ਕਿਸਾਨਾਂ ਵਾਲਾ ਬਾਰਡਰ।
ਨਹੀਂ ਬਾਈ, ਜਦੋਂ ਹੁਣ ਆਉਣਾ ਕਿਸੇ ਨੇ, ਮੰਨ ਲਓ ਜਿਵੇਂ ਇੱਧਰਲੀ ਸਾਈਡ ਤੋਂ, ਮਾੜਾ ਸੌਖਾ ਸਮਝਾ ਦਿਓ ਵੀ ਕਿਵੇਂ ਆਊਗਾ।
ਸੌਖਾ, ਖਨੌਰੀ ਤੇ ਪਾਤੜਾਂ ਦੇ ਵਿਚਕਾਰ ਟੂਲ ਟੈਕਸ ਆਉਂਦਾ, ਪੈਂਦਾਂ ਵਾਲਾ ਟੂਲ ਟੈਕਸ।
ਵੈਸੇ ਤਾਂ ਆਪਾਂ ਲੋਕੇਸ਼ਨ ਵੀ ਪਾ ਦਾਂਗੇ ਜੀ।
ਟੂਲ ਟੈਕਸ ਤੋਂ ਅੱਗੇ ਕਿਲੋ 1.5 ਕਿਲੋਮੀਟਰ ਅੱਗੇ ਆ ਕੇ ਆਪਣਾ ਜੋਗੇ ਵਾਲਾ ਪਿੰਡ ਏ। ਬਾਹਰ ਡੇਰੇ ਤੇ ਆਪਣਾ ਘਰ ਹੈ, ਹਰਪਾਲ ਸਿੰਘ ਵਾਹਲਿਆਂ ਦਾ ਡੇਰਾ, ਜਿਹਨੂੰ ਮਰਜ਼ੀ ਪੁੱਛ ਲਓ, ਹਰਪਾਲ ਸਿੰਘ ਸਨ of Balwinder Singh.